फिलौर मुहला संतोखपुरा फिलौर दे करानू उजाड़न ले कई दिना तो रेलवे पुलिस कोशिश कर रही है मुहल्ला संतोखपुरा फिलौर दे निवासी गुरु रविदास गुरद्वारा संतोखपुरा विखे इकट्ठे हुए थे मजदूर सभा तहसील फिलौर दे प्रधान कामरेड जनरल फिलौर हंसराज संतोखपुरा करैल सिंह संतोखपुरा संदीप कुमार की अगुवाई मार्च करते हुए तहसील कंपलैक्स फिलौर पुजे से एसडीएम की गैरहाज़री वि नायब तहसीलदार फिलौर राही एक मंग पत्र मंत्री रवनीत सिंह बिट्टू भेजा से मांग की मुहला संतोखपुरा फिलौर के घर उजाड़न तो बचाया जाए क्योंकि ये लोग पिछले चालीस साल तो इथे वसे हुए हैं जिन्हों के आधार कार्ड से वोटर कार्ड बने हुए हैं बिजली के कुनैक्शन भी चल रहे हैं पर रेलवे विभाग वालों घर तोड़न दियां लगातार कोशिशा जा रही कोशिशात इस मौके देहाती मजदूर सभा पंजाब के प्रधान कामरेड दर्शन नार ने कहा कि लोगों का उजाड़ा नहीं होता जाएगा तो अगर लड़ पर तो भरातरी जथेबंद सहयोग न पक्का मोर्चा लगया जाएगा इस मौके कामरेड जरनैल फिलौर ने कहा कि सरकार पहला लोगों के वसेबे का प्रबंध करे उन्होंने कहा कि लोगों के घर बचाने लंबी लड़ाई लड़ी जाएगी इस मजदूर किसान जथेबंद शामिल किया जाएगा इस मौके परमजीत रंधावा जिला सकतर देहाती मजदूर सभा बनारसीदास तिलक राज लंबरदार बिट्टू गाबा हनी संतोखपुरा इकबाल सिंह जगतपुरा सोमा संतोखपुरा नछत्र फौजी देसराज मखण लाल मेजर फिलौर आदि हाजिर सन ਕੰਮਰੇ ਸਾਹਿਬ ਅੱਜ ਤੁਸੀਂ ਮੁਹੱਲਾ ਸੰਤੋਖਪੁਰ ਦੇ ਵਾਕੀਆਂ ਨੂੰ ਲੈ ਕੇ ਐਸਡੀਐਮ ਦਫ਼ਤਰ ਦੇ ਅੱਗੇ ਧਰਨਾ ਪ੍ਰਦਰਸ਼ਨ ਕਰ ਰਹੇ ਕੀ ਸਰਾਬ ਅੱਜ ਅਸਲ ਦੇ ਵਿੱਚ ਅਸੀਂ ਇਸ ਕਰਕੇ ਐਸਡੀਐਮ ਦਫ਼ਤਰ ਦੇ ਮੋੜੇ ਆਏ ਆ ਉਹਨਾਂ ਨੂੰ ਆ ਜਿਹੜਾ ਮੰਗ ਪੱਤਰ ਆ ਸੌਂਪਣਾ ਆ ਜਿਹੜੇ ਮੁਲੱਖ ਦੋਖਪੁਰਾ ਦੇ ਲੋਕ ਆ ਲਗਭਗ 40-45 ਸਾਲਾ ਤੋਂ ਉੱਥੇ ਵਸ ਰਹੇ ਆ ਤੇ ਉੱਥੇ ਜਿਹੜੇ ਰੇਲਵੇ ਵਿਭਾਗ ਵਾਲੇ ਆ ਉਹ ਕੰਨ ਦੇ ਨਾਂ ਤੇ ਉਹਨਾਂ ਦੀ ਆ ਜਿਹੜੇ ਮਕਾਨ ਆ ਉਹਨਾਂ ਨੂੰ ਕਹਿ ਰਹੀ ਆ ਵੀ ਉਹਨਾਂ ਢਾ ਲਓ ਰਿਹਾ ਤਾਹੀ ਬਡੋਜਾਂ ਲੈ ਆ ਕੇ ਕਹਤਾ ਦਵਾਗੇ ਇਸ ਕਰਕੇ ਜਿਹੜੇ ਲੋਕ ਆ ਇਕੱਠੇ ਹੋ ਕੇ ਆਏ ਆ ਇਹ ਅੱਜ ਮੰਗ ਪੱਤਰ ਦੇਣ ਆਏ ਐ ਐਸਡੀਐਮ ਸਾਹਿਬ ਨੂੰ ਅੱਜ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਦੇਣਾ ਆ ਜੇ ਸਰਕਾਰ ਤੱਕ ਪਹੁੰਚ ਕੇ ਸਾਡੀ ਗੱਲ ਨੂੰ ਸਾਡਾ ਗਰੀਬਾਂ ਦੇ ਜਿਹੜੇ ਘਰ ਆ ਉਹ ਨਾ ਟਾਏ ਬਚਾਉਣ ਬਚਾਏ ਸਾਡੇ ਘਰ ਤੇ ਅਸੀਂ ਘਰ ਬੈਠਾਂਗੇ ਜੇ ਉਹ ਨਹੀਂ ਸਾਡੇ ਨਾਲ ਕੋਝਾ ਮਜ਼ਾਕ ਕੀਤਾ ਸਾਡੇ ਨਾਲ ਧੋਖਾ ਕੀਤਾ ਸਾਡੇ ਗਰੀਬ ਲੋਕਾਂ ਦੇ ਮਕਾਨ ਢਾਉਣਾਂ ਨੂੰ ਵਧੀ ਤੇ ਅਸੀਂ ਰੇਲਵੇ ਵਿਭਾਗ ਦੇ ਖਿਲਾਫ ਵੀ ਲੜਾਂਗੇ ਤੇ ਅਸੀਂ ਇਸ ਸਰਕਾਰ ਦੇ ਖਿਲਾਫ ਵੀ ਰੜਾਂਗੇ ਅਸੀਂ ਸੈਂਟਰ ਸਰਕਾਰ ਦੇ ਖਿਲਾਫ ਵੀ ਲਗਾਂਗੇ ਲੋਕ ਅੱਜ ਤਤ ਭਰਿਆ ਲੋਕ ਅੱਜ ਜਿਹਨੇ ਲੋਕ ਕਿੱਥੇ ਹੋ ਕੇ ਆਏ ਆ ਇਹ ਆਪਣੇ ਘਰ ਬਚਾਉਣ ਦੇ ਲਈ ਆਏ ਆ ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬੇਇੱਜ਼ਤੀ ਕਰਦੇ ਆ ਵੀ ਉਹ ਗਰੀਬ ਲੋਕਾਂ ਦੇ ਘਰ ਨਾ ਡਾਏ ਜਾਣ ਇਸ ਕਰਕੇ ਅਸੀਂ ਅੱਜ ਮੰਗ ਪੱਤਰ ਦੇਣ ਆਏ ਹਾਂ ਹਾਂਜੀ ਸਰ ਅੱਜ ਐਸਡੀਐਮ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਮੰਗ ਪੱਤਰ ਦਿੱਤਾ ਗਿਆ ਕੀ ਕਹਿਣਾ ਹੋਵੇ ਅੱਜ ਦਾ ਜਿਹੜਾ ਐਸਡੀਐਮ ਸਾਹਿਬ ਬਲੌਕ ਦੇ ਦਫ਼ਤਰ ਦੇ ਅੱਗੇ ਧਰਨਾ ਲਗਾ ਸੈਂਕੜਿਆਂ ਦੀ ਗਿਣਤੀ ਵਿੱਚ ਲੋਕ ਆਏ ਆ ਵੱਡੀ ਗੀਤੀ ਸਾਡੀਆਂ ਬੀਬੀਆਂ ਪੈਣਾ ਤੀਆਂ ਇੱਥੇ ਪਹੁੰਚਿਆ ਨੌਜਵਾਨ ਸਾਥੀ ਆਏ ਆ ਇਹ ਸਾਡਾ ਮਸਲਾ ਜੀ ਵੀ ਜਿਹੜਾ ਮਹੱਲਾ ਸੰਤੋਖਪੁਰਾ ਰੇਲਵੇ ਲਾਈਨ ਦਾ ਨਾਲ ਵਸਦਾ ਉਹ ਇੰਡੀਪੈਂਡੈਂਸ ਤੋਂ ਬਾਅਦ 47 ਤੋਂ ਬਾਅਦ ਉੱਥੇ ਲੋਕਾਂ ਨੇ ਆਣ ਕੇ ਘਰ ਬਣਾਏ ਆ ਉਦੋਂ ਦਾ ਵਸ ਰਿਹਾ ਇਸ ਕੱਲ ਨੂੰ 75 76 ਸਾਲ ਦਾ ਸਮਾਂ ਬੀਤ ਚੁੱਕਿਆ ਲੋਕ ਵਸ ਰਹੇ ਆ ਲੋਕਾਂ ਦੇ ਨਾਂ ਤੇ ਮੀਟਰ ਲੱਗੇ ਹੋਏ ਨੇ ਪਾਣੀ ਦੀਆਂ ਟੂਟੀਆਂ ਦੇ ਕਨੈਕਸ਼ਨ ਉਹਨਾਂ ਦੇ ਨਾਂ ਤੇ ਆ ਹੋਰ ਬੜੀ ਆਧਾਰ ਕਾਰਡ ਉੱਥੇ ਦੇ ਬਣੇ ਹੋਏ ਆ ਵੋਟਰਾਂ ਦੀ ਸੂਚੀ ਵਿੱਚ ਉਸਮਲੇ ਦੇ ਵਿੱਚ ਉਹਨਾਂ ਦਾ ਨਾਂ ਆ ਤੇ ਰੇਲਵੇ ਵਿਭਾਗ ਉਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਅਜਾੜਨ ਦੀ ਕੋਸ਼ਿਸ਼ ਕਰ ਰਿਹਾ ਪਿਛਲੇ ਸਾਲਾਂ ਦੇ ਦੌਰਾਨ ਵੀ ਰੇਲਵੇ ਡਿਪਾਰਟਮੈਂਟ ਜਿਹੜਾ ਆ ਉਹਨਾਂ ਦੇ ਕੋਲ ਆਇਆ ਸੀ ਆ ਬਲਡوزر ਵਗੈਰਾ ਲੈ ਕੇ ਵੀ ਤੁਹਾਡੇ ਘਰ ਢਾਹ ਦੇਣੇ ਆ ਤੇ ਕੰਪਨਸੇਸ਼ਨ ਤੁਹਾਨੂੰ ਕੋਈ ਨਹੀਂ ਦੇਣੀ ਤੇ ਉਦੋਂ ਵੀ ਲੋਕ ਲੜੇ ਸੀ ਫਿਰ ਉਹ ਰੇਲਵੇ ਬੈਂਕ ਮੈਨੂੰ ਕਿਸੇ ਮਿਲਣਾ ਪਿਆ ਸੀ ਅੱਜ ਫੇਰ ਉਹ 2-3 ਸਾਲ ਦੇ ਵਕਫੇ ਤੋਂ ਬਾਅਦ ਅੱਜ ਫੇਰ ਉੱਥੇ ਮਲੋ ਇਹ ਜਿਹੜੇ ਰੇਲਵੇ ਦੇ ਉੱਚ ਅਧਿਕਾਰੀ ਆ ਜਾਂ ਰੇਲਵੇ ਪੁਲਿਸ ਦੇ ਮੁਲਾਜ਼ਮ ਆ ਉੱਥੇ ਜਾਂਦੇ ਆ ਤੇ ਉਸ ਮੱਲਾ ਨਿਵਾਸੀਆਂ ਨੂੰ ਡਰਾਉਂਦੇ ਤਾਂ ਧਮਕਾਉਂਦੇ ਆ ਉਹਨਾਂ ਨੂੰ ਜੇਲ੍ਹ ਦੀਆਂ ਉਹਨਾਂ ਨੂੰ ਉੱਪਰ ਧਮਕੀਆਂ ਉਹਨਾਂ ਨੂੰ ਪੱਤੇ ਕਰਨ ਦੀਆਂ ਧਮਕੀਆਂ ਉਹਨਾਂ ਨੂੰ ਬਲੋਹਰਾਸ ਕੀਤਾ ਜਾ ਰਿਹਾ ਇਸ ਕਰਕੇ ਅੱਜ ਦਾ ਜਿਹੜਾ ਧਰਨਾ ਇੱਥੇ ਅਸੀਂ ਲਾਇਆ ਵੀ ਉਹਨਾਂ ਲੋਕਾਂ ਦੇ ਜੇ ਪਹਿਲੀ ਗੱਲ ਤਾਂ ਉਹ ਜਿਹੜੇ ਘਰ ਬਣੇ ਹੋਏ ਆ ਜਿਹੜੇ ਬੜੀ ਮਿਹਨਤ ਨਾਲ ਗਰੀਬ ਲੋਕਾਂ ਨੇ ਘਰ ਬਣਾਏ ਆ ਇੱਕ ਵਿਆਹ ਕਰ ਜਿਹੜਾ ਵਿਆਹ ਕਰਨਾ ਕਿਸੇ ਗਰੀਬ ਨੇ ਉਹ ਉਹ ਮਿਹਨਤ ਮਜ਼ਦੂਰੀ ਕਰਕੇ ਦੋ ਦੋ ਚਾਰ ਦਸਾਂ ਤਰ੍ਹਾਂ ਦੇ ਕੰਮ ਮੁੱਕ ਜਾਂਦਾ ਲੇਕਿਨ ਜਿਹੜਾ ਮਕਾਨ ਬਣਾਉਣਾ ਆ ਮਕਾਨ ਬਣਾਉਣ ਲਈ ਬੜਾ ਲੰਮਾ ਕਮਾ ਲੱਗਦਾ ਉਹਨਾਂ ਨੇ ਪਤਾ ਨਹੀਂ ਕਿਹੜੀਆਂ ਮਤਲਬ ਹਾਲਤਾਂ ਦੇ ਵਿੱਚ ਕਿਹੜੀਆਂ ਮੁਸ਼ਕਲਾਂ ਦੇ ਵਿੱਚ ਕਿਹੜੇ-ਕਿਹੜੇ ਕੋ ਪੈਸੇ ਫੜ ਕੇ ਵਿਆਜੀ ਸਵਾਇਏ ਲੈ ਕੇ ਉਹ ਮਕਾਨ ਬਣਾਏ ਆ ਤੇ ਉਹ ਮਕਾਨਾਂ ਨੂੰ ਅੱਜ ਢਾਉਣ ਨੂੰ ਜਿਹੜਾ ਰੇਲਵੇ ਵਿਭਾਗ ਮਹਿਕਮਾ ਸਰਦਾ ਉਹ ਅਸੀਂ ਢਾਉਣ ਨਹੀਂ ਦੇਵਾਂਗੇ ਇਹ ਮੰਗ ਕਰਨ ਦੇ ਵਾਸਤੇ ਅਸੀਂ ਅੱਜ ਐਸਡੀ ਸਾਹਿਬ ਫਲੋਰ ਦੇ ਦਫਤਰ ਦੇ ਮੋਰੇ ਇਕੱਠੇ ਹੋ ਕੇ ਇਹ ਰੋਸ ਪ੍ਰਗਟ ਕਰ ਰਹੇ ਆ ਵੀ ਸਰਕਾਰ ਤੋਂ ਮੰਗ ਵੀ ਕਰ ਰਹਾ ਆ ਪੰਜਾਬ ਤੇ ਕੇਂਦਰ ਦੀ ਸਰਕਾਰ ਤੋਂ ਵੀ ਜੇ ਪਹਿਲੀ ਗੱਲ ਤਾਂ ਸਾਡੇ ਮਕਾਨ ਉੱਥੇ ਉਹ ਜਿਉਂ ਦੀ ਤਿਉ ਆ ਐਜ਼ ਇਟ ਇਜ਼ ਉਹ ਰਹਿਣ ਉਹਨਾਂ ਨੂੰ ਢਾਉਣਾ ਨਹੀਂ ਚਾਹੀਦਾ ਸਾਨੂੰ ਵਸਦੇ ਰਹਿਣ ਦੇਣਾ ਚਾਹੀਦਾ ਆ ਅਸੀਂ ਵੀ ਇਸੇ ਦੇਸ਼ ਦੇ ਵੋਟਰ ਆ ਇਸੇ ਪੰਜਾਬ ਦੇ ਇਸੇ ਸ਼ਹਿਰ ਦੇ ਵਸਨੀਕ ਆ ਤੇ ਜੇ ਸਰਕਾਰ ਨੇ ਇਹ ਕਰਨਾ ਹੀ ਆ ਤੇ ਸਾਡੀ ਮਤਲਬ ਇਹਨੂੰ ਪਰਜੋਰ ਅਪੀਲ ਆ ਤੇ ਲੋਕਾਂ ਨੂੰ ਕਮਰਸ਼ੀਅਲ ਜਗ੍ਹਾ ਤੇ ਪਲਾਟ ਲੈ ਕੇ ਦੇਵੇ ਤੇ ਉਹਨਾਂ ਉੱਪਰ ਮਕਾਨ ਬਣਾਉਣੇ ਜਿੰਨੇ ਜਨੇ ਰੁਪਏ ਲੱਗੇ ਹੋਣ ਖਾਰਾਂ ਨੂੰ ਉਹਦੀ ਜਿਹੜੀ ਕੰਪਨਸੇਸ਼ਨ ਸਰਕਾਰ ਦੇਵੇ ਜੇ ਨਹੀਂ ਸਰਕਾਰ ਨੇ ਇਹ ਸਾਨੂੰ ਪਹਿਲਾਂ ਦੇਣਾ ਤੇ ਉਦੋਂ ਤਾਈਂ ਲੋ ਅਸੀਂ ਮਕਾਨ ਨੂੰ ਹੱਥ ਨਹੀਂ ਲਾਉਣਦੇ ਆਂਗੇ ਅਸੀਂ ਉਹ ਮਕਾਨ ਜਿਹੜੇ ਨਹੀਂ ਛੱਡਾਂਗੇ ਨਾ ਢਾਉਣ ਦੇਾਂਗੇ ਜੇ ਸਰਕਾਰ ਦੇ ਉਹ ਜਿਹੜੇ ਰੇਲਵੇ ਭਾਗ ਦੇ ਮੁਲਾਜ਼ਮ ਆ ਜੋ ਉਹਨਾਂ ਨੇ ਸਾਡੀ ਇੱਕ ਇੱਟ ਨੂੰ ਵੀ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਅਸੀਂ ਲੜਾਈ ਨੂੰ ਹੋਰ ਤਿੱਖਾ ਕਰਾਂਗੇ ਸਖਤੀ ਨਾਲ ਮੁਕਾਬਲਾ ਕਰਾਂਗੇ ਬਹੁਤ ਬਹੁਤ ਤੁਹਾਡਾ ਧੰਨਵਾਦ